ਲੋ ਜੀ ਦੋਸਤੋ, ਚੈੱਕ ਕਰੋ, ਦੁਨੀਆ ਦਾ ਸਭ ਤੋਂ ਵੱਡਾ ਪਰੌਂਠਾ ਤਿਆਰ ਕੀਤਾ ਜਾ ਰਿਹਾ ਹੈ, ਉਹ ਵੀ ਕਸ਼ਮੀਰ ਵਿੱਚ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਪਰੌਂਠਾ ਤਿਆਰ ਕਰਨ ਲਈ ਪੇੜਾ ਕਿੱਡਾ ਵੱਡਾ ਚਾਹੀਦਾ। ਦੇਖੋ, ਇਹ ਬਾਈ ਸਾਹਿਬ ਕਿੱਡੇ ਵੱਡੇ ਚੱਕਣੇ ਉੱਤੇ ਤੇ ਦੋਸਤੋ ਪਰੌਂਠਾ ਤਿਆਰ ਕੀਤਾ ਜਾ ਰਿਹਾ ਸੀ। ਦੇਖੋ, ਬੜੀ ਹੀ ਵਧੀਆ ਤਰੀਕੇ ਨਾਲ ਪਰੌਂਠਾ ਤਿਆਰ ਕੀਤਾ ਜਾਏਗਾ। ਇਹਨੂੰ ਕਹਿੰਦੇ ਨੇ ਕਸ਼ਮੀਰੀ ਪਰੌਂਠਾ। ਤੁਸੀਂ ਦੋਸਤੋ ਦੇਖ ਸਕਦੇ ਹੋ, ਇਹ ਹੈਗਾ ਕਸ਼ਮੀਰ ਦਾ ਪਰੌਂਠਾ ਤੇ ਇਹ ਐਸੀ ਜਗ੍ਹਾ ਤੇ ਤਿਆਰ ਕੀਤਾ ਜਾ ਰਿਹਾ ਹੈ ਜਿੱਥੇ ਬੜੀ ਹੀ ਮਸ਼ਹੂਰ ਜਗ੍ਹਾ, ਜਿੱਥੇ ਇੱਕ ਮੂਵੀ ਸ਼ੂਟ ਹੋਈ ਜਿਹਦਾ ਨਾਂ ਸੀ ਬਜਰੰਗੀ ਭਾਈਜਾਨ, ਤੇ ਉਸ ਜਗ੍ਹਾ ਦਾ ਨਾਂ ਹੈ ਮੁਕਾਮ। ਤੇ ਤੁਹਾਨੂੰ ਦਿਖਾਵਾਂਗੇ ਦੋਸਤੋ, ਉਹ ਵੀ ਇੱਕ ਸ਼ੂਟ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਪਹਿਲਾਂ ਦੇਖੋ ਤੁਸੀਂ ਪਰੌਂਠਾ ਕਿੱਦਾਂ ਤਿਆਰ ਕੀਤਾ ਜਾ ਰਿਹਾ, ਕਿੱਡਾ ਵੱਡਾ ਹੀ ਪਰੌਂਠਾ ਤਿਆਰ ਕਰੇਗਾ ਦੋਸਤ ਮੇਰਾ। ਤੁਸੀਂ ਦੇਖ ਸਕਦੇ ਹੋ ਕਿੱਡੇ ਵੱਡੇ ਚੱਕਣੇ ਉੱਤੇ ਪਰੌਂਠਾ ਤਿਆਰ ਕੀਤਾ ਜਾ ਰਿਹਾ ਹੈ। ਤੁਸੀਂ ਦੇਖੋ, ਐਡਾ ਵੱਡਾ ਪਰੌਂਠਾ ਤੁਸੀਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ ਹੋਣਾ, ਐਡਾ ਵੱਡਾ ਪਰੌਂਠਾ ਵਾਲਾ। ਵੈਸੇ ਤਾਂ ਅਸੀਂ ਇਹਨੂੰ ਪੂੜੀ ਕਹਿ ਸਕਦੇ ਹਾਂ ਵੱਡੀ, ਮਗਰ ਇਹ ਕਸ਼ਮੀਰੀ ਪਰੌਂਠਾ ਹੈ, ਕਸ਼ਮੀਰੀ ਪਰੌਂਠਾ ਹੈ, ਇਹ ਕਸ਼ਮੀਰੀ ਪਰੌਂਠਾ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਨਾਲੇ ਦੋਸਤੋ ਤੁਹਾਨੂੰ ਦਿਖਾਵਾਂਗੇ ਇਸ ਸ਼ਹਿਰ ਦਾ ਵਿਊ ਵੀ ਦਿਖਾਵਾਂਗੇ, ਚੈੱਕ ਕਰਾਵਾਂਗੇ ਤੁਹਾਨੂੰ ਸ਼ਹਿਰ ਦਾ ਵਿਊ। ਦੇਖੋ, ਹੁਣ ਪਰੌਂਠਾ ਤਿਆਰ ਹੋ ਰਿਹਾ ਹੈ। ਇਹ ਹੈਗੇ ਕਸ਼ਮੀਰੀ ਪਰੌਂਠਾ, ਇਹ ਲੋਕੀ ਇਹਨਾਂ ਨੂੰ ਕਸ਼ਮੀਰੀ ਪਰੌਂਠਾ ਕਹਿੰਦੇ ਨੇ, ਮਗਰ ਸਾਡੇ ਹਿਸਾਬ ਨਾਲ ਤੇ ਸਭ ਤੋਂ ਵੱਡੀ ਪੂੜੀ ਹੈ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਹੈਗਾ ਮੁਕਾਮ ਸ਼ਹਿਰ ਕਸ਼ਮੀਰ ਦਾ, ਇਹ ਜ਼ਿਆਰਤ ਹੈ ਜਿੱਥੇ ਬਜਰੰਗੀ ਭਾਈਜਾਨ ਦਾ ਇੱਕ ਗਾਣਾ ਸ਼ੂਟ ਕੀਤਾ ਗਿਆ ਸੀ, ਮੂਵੀ ਸਲਮਾਨ ਖਾਨ ਦੀ ਮੂਵੀ ਸੀ। ਇਹ ਦੇਖੋ, ਕਿਆ ਤਲਿਆ ਜਾ ਰਿਹਾ ਪਰੌਂਠਾ, ਇਹਨੂੰ ਕਹਿੰਦੇ ਨੇ ਕਸ਼ਮੀਰੀ ਪਰੌਂਠਾ। ਅਗਰ ਵੀਡੀਓ, ਅਗਰ ਜਾਣਕਾਰੀ ਅੱਛੀ ਲੱਗੀ ਹੈ, ਤਾਂ ਇਸ ਵੀਡੀਓ ਲਾਈਕ ਕਰੋ, ਸ਼ੇਅਰ ਕਰਿਓ ਔਰ ਮੈਨੂੰ ਫੋਲੋ ਜ਼ਰੂਰ ਕਰੋ ਇੱਦਾਂ ਦੀ ਹੋਰ ਸੋਹਣੀ ਸੋਹਣੀ ਕਸ਼ਮੀਰ ਦੀ ਵੀਡੀਓ ਦੇਖਣ ਲਈ। ਤੇ ਦੇਖ ਸਕਦੇ ਹੋ ਦੋਸਤੋ, ਕਿੰਨਾ ਵਧੀਆ ਸੈਟਅਪ ਲਾਇਆ ਇਸ ਬੰਦੇ ਨੇ, ਕਿੱਡਾ ਵੱਡਾ ਇਹਦਾ ਕੜਾਹੀ ਹੈ ਜਿਹਦੇ 'ਚ ਪਰੌਂਠਾ ਬਣਾ ਰਿਹਾ। ਤੇ ਦੇਖੋ ਕਿੱਡੇ ਕਿੱਡੇ ਵੱਡੇ ਪਰੌਂਠੇ ਬਣਾ ਕੇ ਰੱਖੀ ਜਾ ਰਿਹਾ। ਤੇ ਮਿਲਦੇ ਹਾਂ ਦੋਸਤੋ, ਤਦ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਨੈਕਸਟ ਵੀਡੀਓ 'ਚ।